ਮੇਰੇ ਪਿੰਡ ਵਿਆਹ ਹੋਇਆ ਸੀਗਾ ਜੀ 2011-12 ਚ। ਉਸ ਤੋਂ ਬਾਅਦ ਜੀ ਪਹਿਲਾਂ ਇਹਦੇ ਮਾਂ-ਬਾਪ ਦੀ ਡੈਥ ਹੋ ਗਈ, ਫਿਰ ਇਹਦੇ ਵਿਆਹ ਤੋਂ 2 ਸਾਲਾਂ ਬਾਅਦ ਸਹੁਰੇ ਦੀ, ਫਿਰ 3-4 ਸਾਲਾਂ ਬਾਅਦ ਨਹੀਂ ਨਿਭੀ ਜੀ। 2020-21 ਦੇ ਵਿੱਚ ਇਹਦੀ ਘਰ ਵਾਲੀ ਦੀ ਡੈਥ ਹੋ ਗਈ 22 ਚ ਜੀ। ਉਸ ਤੋਂ ਬਾਅਦ ਜੀ ਇਹਦਾ ਬੇਟਾ ਸੀਗਾ ਉਦੋਂ ਸਾਲ ਡੇਢ ਸਾਲ ਦਾ।
ਫੜੀ ਰੱਖ ਲਓ 2 ਮਿੰਟ।
ਪਿੱਛੇ ਜੇ ਜੀ ਉਹਦਾ ਮੰਨ ਲਿਆ ਵੀ ਸਹੀ ਤਰੀਕੇ ਜਿਹਨਾਂ ਦੀ ਜ਼ਿੰਦਗੀ ਚੱਲਦੀ ਸੀ, ਉਹਦੀ ਸੱਸ ਦੀ ਅਟੈਕ ਨਾਲ ਹੋ ਗਈ ਡੈਥ ਜੀ। ਇਹ ਰਹਿ ਗਿਆ ਇਕੱਲਾ ਜੀ, ਬੇਟਾ 4 ਸਾਲ ਦਾ ਹੋਊਗਾ, 4.5 ਦਾ। ਅਸੀਂ ਸਾਰੇ ਨਗਰ ਨੇ ਮਿਲ ਕੇ ਫੈਸਲਾ ਲਿਆ ਜੀ। ਇਹ ਆਪ ਮੁੰਡਾ ਬਾਣੀਆਂ ਦਾ ਜੀ, ਸੌਰੀ।
ਇਹ ਮਤਲਬ ਸੌਰੀ ਰਹਿਣ ਲੱਗ ਗਿਆ ਆ ਕੇ।
ਹਾਂਜੀ ਹਾਂ, ਪੱਕਾ ਸਾਡੇ ਪਿੰਡ ਹੀ ਰਹਿੰਦਾ ਸੀ, 7 ਸਾਲ ਹੋ ਗਏ ਜੀ।
ਓਕੇ। ਹੂੰ
ਇਹ ਅਸੀਂ ਨਗਰ ਨੇ ਫੈਸਲਾ ਮਿਲ ਕੇ ਲਿਆ ਜੀ, ਇਹਦੇ ਬੇਟੇ ਨੂੰ ਇਹਦੀ ਜਿਹੜੀ ਸੱਸ ਦੀ ਭੈਣ ਕੋਲੇ ਛੱਡਤਾ ਵੀ ਤੂੰ ਜਿਵੇਂ ਮਰਜ਼ੀ ਮਾਤਾ, ਚਾਹੇ ਗਰੀਬੀ ਚ ਅਮੀਰੀ ਚ ਵੀ ਇਹਦੀ ਦੇਖ ਰੇਖ ਕਰ।
ਹੂੰ
ਉਸ ਤੋਂ ਬਾਅਦ ਇਹ ਜ਼ਿਆਦਾ ਅਪਸੈਟ। ਹੁਣ ਇਹ ਸਾਰੀ ਰਾਤ ਤਾਂ ਸੜਕ ਦੇ ਉੱਤੇ ਲੰਬਾ ਪਿਆ ਰਹਿੰਦਾ, ਤੱਤੇ ਰੇਤੇ ਦੇ ਵਿੱਚ 2-2 3-3 ਘੰਟੇ ਐ ਪੈ ਜੂ, ਸਿਰਫ ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਬਸ। ਜੇ ਕੋਈ ਮੋਟਰਸਾਈਕਲ ਤੋਂ ਕਈ ਵਾਰ ਬਚਿਆ ਜੀ। ਅਸੀਂ ਪੂਰੇ 1 ਮਹੀਨਾ ਹੋ ਗਿਆ ਬਈ, ਮੈਂ ਸਰਪੰਚ ਹਾਂ, ਮੇਰੇ ਨਾਲ ਮੇਰੀ ਪੰਚਾਇਤ ਹੈ, ਕਲੱਬ ਦੇ ਮੈਂਬਰ ਨੇ ਜੀ ਪ੍ਰਧਾਨ। ਅਸੀਂ ਕੋਈ ਜਗ੍ਹਾ ਨਹੀਂ ਸਾਡੀ, ਇਹਨੂੰ ਪ੍ਰੋਪਰ ਇਹ ਸਾਡੇ ਤੋਂ ਦਵਾਈ ਲੈਂਦਾ ਨਹੀਂ। ਇਹਨੂੰ ਆਪ ਪੁੱਛ ਲਓ ਵੀ ਇਹਦੀ ਅਸੀਂ 1 ਮਹੀਨਾ ਹੋ ਗਿਆ ਇਹਨੂੰ ਗੱਡੀ ਚੱਕ ਕੇ ਕਿੰਨੀ ਇਹਦੀ ਕੇਅਰ ਨਮਾਉਣੇ ਆ, ਫੇਰ ਆਹ ਚੀਜ਼ ਹਾਲਾਤ ਜੀ। ਪਰ ਮੰਨ ਲੈ ਵੀ ਇਹ ਅੱਜ ਪੂਰਾ ਉਹ ਤੀ ਮਨ ਬਣਾ ਕੇ ਕਹਿੰਦਾ ਜੀ ਮੇਰਾ ਬਾਈ ਕਿਵੇਂ ਨਾ ਕਿਵੇਂ ਹੱਲ ਕਰੋ। ਦੇਖੋ ਜੇ ਅਸੀਂ ਇਹ ਡਾਕਟਰ ਦੇ ਕੋਲ ਲੈ ਕੇ ਗਏ ਵੀ ਪ੍ਰੋਪਰ ਇਹਦੀ ਦਵਾਈ ਖਾਣੀ ਪਊ ਨਾ ਘਰੇ, ਕਿਉਂਕਿ ਜ਼ਿੰਮੇਵਾਰੀਆਂ ਬਈ ਇੰਨੀਆਂ ਨੇ ਵੀ ਇਹਦੇ ਨਾਲ ਰਹਿ ਨਹੀਂ ਸਕਦੇ। ਐਡਾ ਮਾਰ ਨਰਕ ਘਰੇ ਚੜਿਆ ਪਿਆ ਜੀ, ਇਕੱਲਾ ਹੈ, ਕੁਛ ਇਹਦੀ ਬੇਟੇ ਕਰਕੇ ਹੋ ਗਏ ਹਾਲਾਤ। ਹੁਣ ਇਹ ਬਿਲਕੁਲ ਹੀ ਮੰਨ ਲਾ ਵੀ ਉਹ ਹੈ ਵਿਚਾਰਾ। ਇਹਦੇ ਚਾਚੇ ਦੇ ਮੁੰਡੇ ਨੂੰ ਉਹ ਸੱਸ, ਹਾਂਜੀ ਹਾਂਜੀ
ਹੁਣ ਇਹਦਾ ਬੇਟਾ ਵਾ ਜਿਹੜਾ, ਉਹ ਇਹਦੀ ਚਾਚੀ ਸੱਸ ਕੋਲੇ ਆ,
ਚਾਚੀ ਸੱਸ ਕੋਲੇ, ਹਾਂ
ਹਾਂ, ਇਹਦੇ ਚਾਚੇ ਦੇ ਬੇਟੇ ਨੂੰ ਫੋਨ ਕਰਿਆ, ਉਹ ਕਹਿੰਦਾ ਸਾਡੇ ਲਈ ਅੱਜ ਤੋਂ ਬਾਅਦ ਇਹ ਬਈ ਕੋਈ ਰਿਸ਼ਤਾ ਨਹੀਂ ਹੈਗਾ ਇਹਦਾ, ਜਵਾਬ ਹੀ ਦੇ ਗਏ ਜੀ।
ਜਵਾਬ ਹੀ ਦੇ ਗਏ ਵੀਰੇ ਸਾਰੇ।
ਜਿਹੜਾ ਇਹਦਾ ਅਸਲੀ ਪਿੰਡ ਵਾਲੇ ਆ।
ਸਾਡਾ ਜੀ ਹਾਂ ਬਾਈ, ਉਹ ਤਾਂ ਕਹਿੰਦੇ ਸਾਤੋਂ ਲਿਖਾ ਲਓ, ਕੋਈ ਗੱਲ ਨਹੀਂ, ਅਸੀਂ ਪਰ ਅਸੀਂ ਕਿਸੇ ਗੱਲ 'ਚ ਨਾ ਆਈਏ ਨਾ ਕਰੀਏ ਨਾ ਸਾਫ ਕਰ।
ਹਾਂਜੀ, ਧੂਰੀ ਸ਼ਹਿਰ ਦੇ। ਅਸੀਂ ਐ
ਇੱਧਰ ਦੇ ਆਇਓ ਸਰਪੰਚ, ਬਾਹਰਲੇ ਪਾਸੇ ਆ ਜਾਓ।
ਮਿੰਟੂ ਬਈ, ਮੈਂ ਮੰਨ ਲਿਆ ਵੀ ਪ੍ਰਮਾਤਮਾ ਦਾ ਦੇਖੋ ਨਹੀਂ ਦੇਖਿਆ, ਉਰੇ ਸਾਨੂੰ 3-4 ਘੰਟੇ ਹੋ ਗਏ ਵੀ ਦੂਜਾ ਰੂਪ ਹੈ ਵੀ ਤੁਸੀਂ ਜਿਹੜਾ ਇੰਨਾ ਭਲਾ ਇੰਨਾ ਉਹ, ਪਤਾ ਗੱਲ ਕੀ ਹੈ ਜੀ, ਵੱਡੇ ਹੋ ਭਰਾ ਹੋ ਸਾਡੇ ਵੀ, ਬਹੁਤ ਸਾਲ ਹੋ ਗਏ ਮੈਨੂੰ ਵੀ ਬਈ ਸਿਆਸਤ ਦੇ ਵਿੱਚ, ਮੈਂ ਵੱਖ-ਵੱਖ ਅਹੁਦਿਆਂ ਤੇ ਕੰਮ ਕਰਿਆ, ਪਰ ਆਹ ਚੀਜ਼ ਤਾਂ ਦੇਖ ਕੇ ਐਂ ਲੱਗਦਾ ਜਿਵੇਂ ਸਵਰਗ, ਪਰ ਅਸੀਂ ਸਾਡੇ ਤੋਂ ਇਹ ਚੀਜ਼ ਹੋ ਨਹੀਂ ਸਕੀ।
ਹੂੰ ਵਾਹਿਗੁਰੂ ਵਾਹਿਗੁਰੂ। ਨਹੀਂ, ਹੂੰ ਹੂੰ
ਇਹ ਅਸੀਂ ਮੰਨਦੇ ਹਾਂ ਗਲਤੀ, ਕਿਉਂਕਿ ਸਾਡੇ ਕੋਲੇ ਉਹ ਚੀਜ਼ ਪਿੰਡ ਦੇ ਵਿੱਚ ਇਹਨੂੰ ਹਰ ਰੋਜ਼ ਮਿਲਣਾ, ਇਹਨੂੰ ਰੋਟੀ ਟੁੱਕ ਦਾ, ਪਰ ਫਿਰ ਵੀ ਇਹਦਾ ਇੰਨੀ ਕੇਅਰ ਕੀ ਬਸ ਮੰਨ ਲੈ ਮਾੜਾ ਜਿਹਾ ਅੱਖਾਂ ਉੱਲੂ ਤੋਂ ਪਰਾਂ ਹੁੰਦਾ, ਉਰੇ ਵੀ ਅਸੀਂ 2-3 ਘੰਟੇ ਨੂੰ ਫੜ ਫੜ ਕੇ, ਕੋਈ ਨਾ ਤਾਂ ਕੁੱਟੇ ਮਾਰੇ ਨਾ ਕੋਈ ਇਹ ਨਸ਼ਾ ਕਰੇ,
ਨਹੀਂ ਨਹੀਂ, ਕੋਈ ਨਾ ਵੀਰੇ। ਹੂੰ
ਹਾਂ, ਲੜਦਾ ਨਹੀਂ ਕਿਸੇ ਨਾਲ ਵੀ ਵੀਰੇ, ਜੇ ਕਹੀਏ ਨਾ ਕੋਈ।
ਪਰ ਮੰਨ ਲੈ ਵੀ ਇਹ ਚੀਜ਼ ਇਹਦੇ ਮਨ ਦੇ ਵਿੱਚ ਪਤਾ ਨਹੀਂ 2 ਮਿੰਟ ਇਹ ਟਿਕ ਕੇ ਬੈਠ ਨਹੀਂ ਸਕਦਾ ਜੀ।
ਹੂੰ
ਜੇ ਹੋ ਜੇ ਜੀ ਅਸੀਂ ਲੈਟਰ ਪੈਡ ਤੇ ਜੋ ਚੀਜ਼ਾਂ ਕਹੋਗੇ, ਬਸ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਧੂਰੀ ਤੋਂ।
ਨਹੀਂ ਨਹੀਂ, ਕੋਈ ਗੱਲ ਨਹੀਂ ਵੀਰੇ। ਧਰਮਿੰਦਰਪਾਲ, ਬਾਂਹ ਟੁੱਟੀ ਹੋਈ ਤੇਰੀ? ਹੂੰ ਸਰਪੰਚ ਸਾਹਿਬ, ਪਹਿਲਾਂ ਤੁਸੀਂ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਸਾਰੇ ਸ਼ਲਾਘਾ ਦੇ ਪਾਤਰ ਹੋ ਜਿਹੜਾ ਤੁਸੀਂ ਇਸ ਬੰਦੇ ਨੂੰ ਲੈ ਕੇ ਆਏ ਇੱਥੇ। ਔਰ ਧਰਮਿੰਦਰਪਾਲ, ਤੂੰ ਬਹੁਤ ਭਾਗਾਂ ਵਾਲਾ, ਲੱਕੀ ਆ, ਤੇਰੇ ਨਾਲ ਪਿੰਡ ਦੀ ਤੇਰੇ ਦੀ ਪੰਚਾਇਤ ਖੜੀ। ਛੋਟੇ ਵੀਰੇ, ਤੂੰ ਬਿਲਕੁਲ ਫਿਕਰ ਨਹੀਂ ਕਰਨਾ, ਅਸੀਂ ਤੇਰੇ ਭਰਾ ਵਾਂ, ਇਹ ਤੇਰਾ ਪਰਿਵਾਰ ਆ, ਇੱਥੇ ਆਪਾਂ ਇੱਥੇ ਪਰਿਵਾਰ ਵਾਂਗੂ ਰਵਾਂਗੇ। ਤੂੰ ਦੁਬਾਰਾ ਪ੍ਰੈਕਟਿਸ ਸ਼ੁਰੂ ਕਰਾਂਗੇ, ਤੇਰਾ ਮੋਬਾਈਲਾਂ ਦੀ ਤੈਨੂੰ ਕਿੱਟ ਵਗੈਰਾ ਸਾਰਾ ਕੁਝ ਲੈ ਕੇ ਦੇਵਾਂਗੇ, ਦੁਬਾਰਾ ਕੰਮ ਸ਼ੁਰੂ ਕਰ ਸਕੇ ਤੂੰ, ਟੇਬਲ ਵਗੈਰਾ ਸਾਰਾ ਕੁਝ। ਇੱਥੇ ਪਹਿਲਾਂ ਤੂੰ ਸਾਡੇ ਕੋਲ ਰਹਿ ਕੇ ਵੀ ਥੋੜਾ ਟਾਈਮ ਪ੍ਰੈਕਟਿਸ ਕਰ ਸਕਦਾ। ਔਰ ਜਿੱਦਣ ਤੂੰ ਠੀਕ ਹੋ ਗਿਆ, ਤੇਰੇ ਨਾਲ ਵਾਅਦਾ ਵਾ, ਤੇਰੀ ਦੁਬਾਰਾ ਦੁਕਾਨ ਖੁਲਾਉਣ 'ਚ ਅਸੀਂ ਪੂਰੀ ਮਦਦ ਕਰਾਂਗੇ। ਸਰਪੰਚ ਸਾਹਿਬ ਹੁਣੇ ਵੀ ਖੜੇ ਆ ਸਾਰੇ, ਪਿੰਡ ਵਾਲੇ ਵੀ ਤੇਰੇ, ਅਸੀਂ ਵੀ ਤੇਰੇ ਨਾਲ ਵਾਅਦਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਧਰਮਿੰਦਰਪਾਲ ਸਿੰਘ ਵੀਰ ਨੂੰ ਲੈ ਕੇ ਆਏ ਨੇ ਵੀਰੇ ਹੁਣੀ, ਪੁੰਨਾਵਾਲ ਪਿੰਡ ਦੇ ਸਰਪੰਚ ਸਾਹਿਬ ਖੜੇ ਨੇ। ਸਰਪੰਚ ਸਾਹਿਬ, ਤੁਹਾਡਾ ਕੀ ਨਾਂ?
ਗੋਬਿੰਦਰ ਖੰਗੂੜਾ ਜੀ।
ਗੋਬਿੰਦਰ ਖੰਗੂੜਾ। ਤੇ ਬਾਕੀ ਵੀਰ ਹੁਣੀ ਸਾਰੇ
ਪੰਚਾਇਤ ਮੈਂਬਰ ਨੇ, ਕਲੱਬ ਪ੍ਰਧਾਨ ਨੇ ਜੀ।
ਪਿੰਡ ਦੇ ਪਤਵੰਤੇ ਸੱਜਣ ਨੇ ਸਾਰੇ, ਹਨਾ, ਪਿੰਡ ਪੁੰਨਾਵਾਲ ਦੇ। ਤੇ ਇਹ ਪੁੰਨਾਵਾਲ ਪਿੰਡ ਦਾ ਜਵਾਈ ਆ ਬਾਈ, ਪਿਛਲੇ 7-8 ਸਾਲਾਂ ਤੋਂ ਪਿੰਡ ਹੀ ਰਹਿੰਦਾ ਸੀਗਾ। ਕੁਝ ਕੁਦਰਤ ਦੀ ਮਾਰ ਐਸੀ ਪਈ, ਜਿਵੇਂ ਵੀਰੇ ਨੇ ਸਾਰੀ ਗੱਲ ਦੱਸੀ ਹੈ, ਤੁਸੀਂ ਸੁਣੀ ਆ ਵੀ ਕਿਹੜੇ ਹਾਲਾਤਾਂ ਦੇ ਵਿੱਚ ਇਹ ਵੀਰ ਅੱਜ ਆ ਗਿਆ, ਕਿਵੇਂ ਇਹਦਾ ਪਰਿਵਾਰ ਖੇਰੂ ਖੇਰੂ ਹੋ ਗਿਆ, ਹਨਾ। ਘਰ ਵਾਲੀ ਵੀ ਤੁਰ ਗਈ ਇਸ ਦੁਨੀਆ ਤੋਂ, ਸੱਸ ਸੀ ਉਹ ਵੀ ਤੁਰ ਗਈ, ਸਹੁਰਾ ਵੀ ਹੈ ਨਹੀਂ। ਮੰਨ ਲਓ ਇੱਕ ਛੋਟਾ ਬੱਚਾ ਵਾ, ਉਹ ਵੀ ਮੰਨ ਲਓ ਆਪਦੇ ਸਹੁਰੇ ਦੇ, ਆਪਣੀ ਵਾਈਫ ਦੀ ਚਾਚੀ ਦੇ ਘਰੇ ਛੱਡਿਆ ਹੋਇਆ, ਹਨਾ। ਤੇ ਆਪ ਇਹ ਵੀਰਾ ਅਪਸੈਟ ਹੋ ਗਿਆ, ਇਹਦੇ ਹਾਲਾਤ ਤੁਹਾਨੂੰ ਦਿਖ ਹੀ ਰਹੇ ਆ। ਜ਼ਮੀਨ ਤੇ ਹੀ ਮੱਥਾ ਟੇਕੀ ਜਾਂਦਾ, ਜਿੱਥੇ ਦਿਖਦਾ ਉੱਥੇ ਹੀ। ਵੀਰ ਹੁਣੀ ਦੱਸਦਾ ਰੇਤੇ ਤੇ ਲਿਟੀ ਜਾਂਦਾ ਗਰਮ ਦੇ ਵਿੱਚ, ਮਤਲਬ ਸੋਝੀ ਮੁੱਕ ਗਈ ਬਾਈ ਦੀ ਕੁੱਲ ਮਿਲਾ ਕੇ। ਔਰ ਹਾਲਾਂਕਿ ਇਹ ਜੀਨੀਅਸ ਬੰਦਾ ਔਰ ਇਹ ਬੜਾ ਇੰਟੈਲੀਜੈਂਟ ਬੰਦਾ, ਮੋਬਾਈਲਾਂ ਦਾ ਕਾਰੀਗਰ ਆਪਣੇ ਆਪ ਦੇ ਵਿੱਚ ਹੀ ਇੱਕ ਬੜਾ ਵੱਡਾ ਕੰਮ ਆ। ਆਮ ਬੰਦਾ ਮੋਬਾਈਲ ਦਾ ਕੰਮ ਨਹੀਂ ਕਰ ਸਕਦਾ। ਮੋਬਾਈਲ ਦੇ ਇੰਨੇ ਨਿੱਕੇ ਨਿੱਕੇ ਬਰੀਕ ਪੁਰਜੇ ਹੁੰਦੇ ਆ, ਨਿੱਕੇ ਨਿੱਕੇ ਨਟ ਹੁੰਦੇ ਆ, ਉਹ ਖੋਲ੍ਹ ਲਵੇ ਨਾ ਬੰਦਾ ਤੇ ਮਤਲਬ ਦੁਬਾਰਾ ਕੱਸਣਾ ਹੀ ਨਹੀਂ ਆਉਂਦਾ, ਇੱਕ ਛੋਟੀ ਜਿਹੀ ਗੱਲ ਹੀ। ਤੇ ਇਹ ਬੰਦਾ ਪੂਰਾ ਵਧੀਆ ਕਾਰੀਗਰ ਸੀ ਮੋਬਾਈਲਾਂ ਦਾ, ਔਰ 9 ਸਾਲ ਇਹਨੇ ਦੁਕਾਨਦਾਰੀ ਕੀਤੀ ਹੈ ਵਧੀਆ, ਇਹਦਾ ਵਿਆਹ ਹੋਇਆ, ਬੱਚਾ ਹੋਇਆ, ਔਰ ਕਰਮਾਂ ਨੇ ਕੁਛ ਕਿਸਮਤ ਨੇ ਐਸਾ ਖੇਲ ਖੇਡਿਆ ਤੇ ਅੱਜ ਸਾਡਾ ਭਰਾ ਧਰਮਿੰਦਰਪਾਲ ਸਿੰਘ ਇਹਨਾਂ ਹਾਲਾਤਾਂ 'ਚ ਪਹੁੰਚ ਗਿਆ। ਪਰ ਕੁਛ ਕੀਤਾ ਜਿਹੜਾ ਚੰਗਾ ਕੀਤਾ ਨਾ, ਜੋ ਆਪਾਂ ਬੀਜਦੇ ਹਾਂ ਵੱਢਦੇ ਵੀ ਹਾਂ। ਤੇ ਇਹ ਵੀਰ ਨੇ ਕੋਈ ਚੰਗਾ ਬੀਜਿਆ ਸੀ, ਅੱਜ ਉਹਦੇ ਰੂਪ ਦੇ ਵਿੱਚ ਸਾਰੀ ਪੰਚਾਇਤ ਨਾਲ ਖੜੀ ਆ। ਤੇ ਹਾਲਾਂਕਿ ਇਸ ਪਿੰਡ ਦੇ ਵਿੱਚ 6-7 ਸਾਲ ਪਹਿਲਾਂ ਹੀ ਆਇਆ, ਤੇ ਇਹਦਾ ਪਿਆਰ ਜਾਂ ਇਹਦਾ ਕੋਈ ਜੋ ਬੀਜਿਆ ਹੋਇਆ ਸੀ ਉਹਦੇ ਸਦਕੇ ਹੀ ਇਹ ਵੀਰ ਖੜੇ ਨੇ ਸਾਰੇ। ਔਰ ਸਾਰੇ ਪਤਵੰਤੇ ਸੱਜਣ ਨੇ, ਸਰਪੰਚ ਆ, ਕਲੱਬ ਦੇ ਪ੍ਰਧਾਨ ਨੇ, ਮੈਂਬਰ ਪੰਚਾਇਤ ਨੇ। ਵੀਰ ਉਹਨਾਂ ਨੇ ਪਹਿਲਾਂ ਸਾਡੇ ਨਾਲ ਸੰਪਰਕ ਕੀਤਾ, ਵੀਡੀਓ ਬਣਾ ਕੇ ਭੇਜੀ, ਫਿਰ ਹੁਣ ਲੈ ਕੇ ਆਏ ਨੇ ਬਾਈ ਨੂੰ ਇੱਥੇ। ਤੇ ਹੁਣ ਅਗਲਾ ਸਫ਼ਰ ਆ ਜਿਹੜਾ ਧਰਮਿੰਦਰਪਾਲ ਦਾ, ਉਹ ਸਾਰੇ ਤੁਸੀਂ ਅਰਦਾਸ ਕਰਿਓ ਵੀ ਚੰਗੇ ਤਰੀਕੇ ਨਾਲ ਇੱਕ ਵਧੀਆ ਜ਼ਿੰਦਗੀ ਬਤੀਤ ਕਰ ਸਕੇ ਵੀਰਾ, ਜਲਦੀ ਜਲਦੀ ਇਸ ਸਮੱਸਿਆ ਚੋਂ ਬਾਹਰ ਆ ਸਕੇ। ਜਿਹੜਾ ਵੀਰ ਹੋਣਾਂ ਨੇ ਉਪਰਾਲਾ ਕੀਤਾ ਉਹ ਸਫਲ ਹੋਵੇ, ਧਰਮਿੰਦਰਪਾਲ ਆਪਣੇ ਬੱਚੇ ਦੀ ਚੰਗੀ ਪਰਵਰਿਸ਼ ਕਰੇ ਔਰ ਉਹਨੂੰ ਇੱਕ ਚੰਗਾ ਬਿਹਤਰ ਜੀਵਨ ਦੇ ਸਕੇ। ਇਸੇ ਤਰ੍ਹਾਂ ਭੈਣੋ ਭਰਾਵੋ, ਅਸੀਂ ਸਿੱਖਿਆ ਵੀ ਲੈ ਸਕਦੇ ਹਾਂ, ਜਿਵੇਂ ਅੱਜ ਪੁੰਨਾਵਾਲ ਪਿੰਡ ਦੇ ਨੌਜਵਾਨਾਂ ਨੇ ਉਪਰਾਲਾ ਕੀਤਾ ਵੀਰ ਹੋਣਾਂ ਨੇ, ਤੁਹਾਡੇ ਪਿੰਡਾਂ 'ਚ ਵੀ ਇਸ ਤਰ੍ਹਾਂ ਦੇ ਬੜੇ ਲੋਕ ਨੇ। ਆਪਾਂ ਰਲ ਮਿਲ ਕੇ ਕੋਸ਼ਿਸ਼ ਤਾਂ ਕਰੀਏ।
ਦੇਖੋ, ਹਰ ਇੱਕ ਬੰਦੇ ਨੂੰ ਰੱਖਣਾ ਵੀ ਜ਼ਰੂਰੀ ਨਹੀਂ ਹੁੰਦਾ। ਜਿਵੇਂ ਇਹ ਵੀਰ ਦਵਾਈ ਨਾ ਖਾਂਦਾ ਨਹੀਂ, ਦਵਾਈ ਜੇ ਖਾਂਦਾ ਹੁੰਦਾ ਤਾਂ ਇਹ ਵੀਰ ਹੁਣੀ ਵੀ ਉਪਰਾਲਾ ਕਰਦੇ। ਤੁਹਾਡੇ ਪਿੰਡ 'ਚ ਕੋਈ ਹੈ ਬੰਦਾ, ਉਹਨਾਂ ਦੇ ਪਰਿਵਾਰ ਨੂੰ ਮੋਟੀਵੇਟ ਕਰੋ। ਸਾਡੇ ਕੋਲ ਇੱਥੇ ਕੈਂਪ ਲੱਗਦੇ ਨੇ ਹਰ 15 ਦਿਨਾਂ ਬਾਅਦ, ਤੁਸੀਂ ਇੱਥੇ ਲੈ ਕੇ ਆਵੋ। ਉਹਨਾਂ ਦੀ ਫੈਮਿਲੀ ਦਾ ਮੈਂਬਰ ਕੋਈ ਨਾਲ ਰਹਿਣ ਵਾਲਾ ਹੋਵੇ 10 ਦਿਨ, 15, 20 ਦਿਨ, ਮਹੀਨਾ, ਆਪਾਂ ਉਹਨੂੰ ਐਡਮਿਟ ਵੀ ਕਰ ਲਾਂਗੇ, ਨਹੀਂ ਤਾਂ ਦਵਾਈ ਦੇ ਸਕਦੇ ਹਾਂ ਔਰ ਦਵਾਈ ਤੇ ਖਰਚਾ ਕੋਈ ਨਹੀਂ ਹੋਣਾ। ਬਸ ਸਿਰਫ ਉਹ ਬੰਦੇ ਨੂੰ ਦਵਾਈ ਹਰ ਰੋਜ਼ ਦਿੱਤੀ ਜਾਵੇ, ਕੋਈ ਪਰਿਵਾਰ ਦਾ ਮੈਂਬਰ ਜ਼ਿੰਮੇਵਾਰੀ ਲਵੇ। ਹੁਣ ਧਰਮਿੰਦਰਪਾਲ ਦੇ ਤਾਂ ਪਿੱਛੇ ਕੋਈ ਇਸ ਤਰ੍ਹਾਂ ਦਾ ਮੈਂਬਰ ਹੀ ਨਹੀਂ ਬਚਿਆ ਜਿਹੜਾ ਕੋਈ ਜ਼ਿੰਮੇਵਾਰੀ ਲੈ ਸਕਦਾ। ਫਿਰ ਵੀ ਇਹ ਵੀਰ ਹੁਣਾਂ ਨੇ ਉਪਰਾਲਾ ਕੀਤਾ। ਆਪਣੇ ਨਗਰ ਖੇੜੇ 'ਚ ਆਸ-ਪਾਸ ਜ਼ਰੂਰ ਖਿਆਲ ਕਰਿਆ ਕਰੋ, ਜੇ ਕੋਈ ਵਕਤ ਦੀ ਮਾਰ ਝੱਲ ਰਿਹਾ ਵੀਰ ਆ ਤਾਂ ਉਹਨੂੰ ਜ਼ਰੂਰ ਆਪਣੇ ਆਪਣੇ ਲੈਵਲ ਤੇ ਉਸ ਦੀ ਮਦਦ ਲਈ ਅੱਗੇ ਆਇਆ ਕਰੋ। ਤੇ ਇਹ ਵੀਰ ਕਿੱਥੇ ਸ਼ਮਸ਼ਾਨ ਘਾਟ, ਬੱਸ ਅੱਡੇ ਜਾਂ ਸੜਕਾਂ ਤੇ ਤੁਰਿਆ ਫਿਰਦਾ, ਅੱਜ ਇਹ ਵੀਰ ਇੱਥੇ ਸੁਪਨਿਆਂ ਦੇ ਘਰ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਈ ਇੱਕ ਮਿੰਟ ਭਰਾ ਬਣ।
ਜੀ ਜੀ।
ਮੇਰੀ ਬਈ ਹੱਥ ਜੋੜ ਕੇ ਬੇਨਤੀ ਹੈ ਜੀ, ਅਸੀਂ ਪੂਰਾ ਮਹੀਨਾ ਡੇਢ ਮਹੀਨਾ ਹੋ ਗਿਆ ਮੇਰੇ ਨਾਲ ਸਾਰੇ ਨੌਜਵਾਨ ਸਾਥੀ ਭਰਾ ਮੇਰੇ, ਬਹੁਤ ਵੱਖ-ਵੱਖ ਜਗ੍ਹਾ ਤੇ ਅਸੀਂ ਇਹਦੀ ਵੀਡੀਓ ਭੇਜੀ, ਗੱਡੀ 'ਚ ਸਪੈਸ਼ਲ ਅਸੀਂ ਜਾ ਕੇ ਆਏ, ਉਰੇ ਵੀ ਆਏ ਸੀਗੇ ਜੀ। ਤੇ ਜਿੰਨਾ ਸਾਡੇ ਤੋਂ ਬਾਅਦ ਤਾਂ ਲੱਗੀ, ਪਰ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ ਜੀ। ਸਾਡਾ ਇਹ ਵੀ ਬੇਸ਼ਰਮੀ ਆਉਂਦੀ ਸੀ ਵੀ ਯਾਰ ਇਹਦਾ ਪ੍ਰੋਪਰ ਕਿਤੇ ਨਾ ਤਾਂ ਇਹ ਐਡਮਿਟ ਹੁੰਦਾ ਸੀਗਾ, ਨਾ ਦਵਾਈ ਖਾਂਦਾ ਸੀਗਾ। ਬਈ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਤੁਸੀਂ ਮੇਰੇ ਵੱਡੇ ਭਰਾ ਹੋਵੋਗੇ, ਠੀਕ ਹੈ ਜੀ।
ਨਹੀਂ ਸਰਪੰਚ ਸਾਹਿਬ, ਕੋਈ ਗੱਲ ਨਹੀਂ ਛੋਟੇ ਵੀਰੇ, ਤੁਹਾਡਾ ਵੀ ਧੰਨਵਾਦ।
ਬਈ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਠੀਕ ਹੈ ਜੀ।